ਦਰਿਆਵਾਂ ਦੇ ਵਿੱਚ ਵਧੇ ਪਾਣੀ ਦੇ ਨਾਲ ਕਿਸ ਤਰ੍ਹਾਂ ਪੰਜਾਬ ਦੇ ਪਿੰਡਾਂ ਦੇ ਵਿੱਚ ਤਬਾਹੀ ਦਾ ਮੰਜ਼ਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਜਿੱਥੇ ਖਾਸ ਤੌਰ ਤੇ ਪਹਿਲਾਂ ਦੁਆਬਾ ਤੇ ਮਾਝਾ ਦੇ ਖੇਤਰ ਦੇ ਵਿੱਚ ਦਰਿਆਈ ਪਾਣੀਆਂ ਨੇ ਮਾਰ ਕੀਤੀ, ਉੱਥੇ ਜੇਕਰ ਜ਼ਿਲ੍ਹਾ ਰੂਪਨਗਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਅਸੀਂ ਨੰਗਲ ਦੇ ਵਿੱਚ ਖੜ੍ਹੇ ਹਾਂ, ਪਲਾਸੀ ਸਿੰਘਪੁਰ ਪਿੰਡ ਪੈਂਦਾ ਹੈ। ਤਸਵੀਰ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਣਾ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਿੱਛੇ ਦਰਿਆ ਜਿਹੜਾ ਹੈ ਉਹ ਪਲਟ ਕੇ ਇਹਨਾਂ ਆਬਾਦੀ ਵਾਲੇ ਘਰਾਂ ਦੇ ਵਿੱਚ ਜਿਹੜਾ ਪਹੁੰਚ ਚੁੱਕਿਆ ਹੈ। ਘਰ ਹਾਲਾਂਕਿ ਖਾਲੀ ਜਿਹੜੇ ਕੀਤੇ ਗਏ ਨੇ, ਪਰੰਤੂ ਜਿਸ ਤਰੀਕੇ ਦੇ ਨਾਲ ਪਾਣੀ ਦੀ ਜਿਹੜੀ ਮਾਰ ਇਹਨਾਂ ਘਰਾਂ ਦੇ ਉੱਪਰ ਪਈ ਹੈ, ਸਹਿਜੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਇਸ ਪਿੰਡ ਦੇ ਵਿੱਚ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਪਿੰਡ ਜਿਹੜੇ ਦਰਿਆ ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਲੋਕਾਂ ਦੇ ਉੱਪਰ ਕਿਸ ਤਰ੍ਹਾਂ ਦੀ ਬੀਤਦੀ ਹੋਏਗੀ, ਕਿਉਂਕਿ ਦੇਰ ਰਾਤ BBMB ਦੇ ਵੱਲੋਂ ਸਤਲੁਜ ਦਰਿਆ ਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਵਧਾਈ ਗਈ, ਜਿਸ ਦੇ ਚੱਲਦਿਆਂ ਇਹ ਜਿਹੜੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਆਪਣੇ ਘਰ ਜਿਹੜੇ ਖਾਲੀ ਕਰਵਾਉਣੇ ਪਏ। ਤਕਰੀਬਨ ਤਕਰੀਬਨ ਇਸ ਸਮੇਂ ਜਿਹੜਾ ਉਹ 8 ਫੁੱਟ ਦੇ ਕਰੀਬ ਜਿਹੜਾ ਪਾਣੀ ਹੈ ਉਹ ਇਸ ਪਿੰਡ ਦੇ ਵਿੱਚੋਂ ਲੰਘ ਰਿਹਾ ਹੈ। ਦੌਲਾ ਬਸਤੀ ਜਿਹੜੀ ਇਸ ਪਿੰਡ ਦੀ ਹੈ ਤੇ ਦੌਲਾ ਬਸਤੀ ਦੇ ਵਿੱਚੋਂ ਇਸ ਸਮੇਂ ਜਿਹੜਾ ਪਾਣੀ ਜਿਹੜਾ ਵੱਡੀ ਮਾਤਰਾ ਦੇ ਵਿੱਚ ਲੰਘ ਰਿਹਾ ਹੈ। ਦੂਜੀ ਤਸਵੀਰ ਤੁਹਾਨੂੰ ਦਿਖਾਣਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸਾਰਾ ਸਮਾਨ ਘਰ ਦਾ ਉਹ ਕੋਠਿਆਂ ਦੇ ਉੱਪਰ ਰੱਖਣ ਦੇ ਲਈ ਇਹ ਲੋਕ ਮਜਬੂਰ ਹੋਏ ਤੇ ਆਪਣੇ ਘਰਾਂ ਨੂੰ ਛੱਡ ਕੇ ਹੋਰ ਸੇਫ ਥਾਵਾਂ ਤੇ ਜਿਹੜੇ ਇਹਨਾਂ ਨੂੰ ਜਾਣ ਦੇ ਲਈ ਜਿਹੜਾ ਕਿਹਾ ਗਿਆ ਤੇ ਇੱਥੋਂ ਜਿਹੜਾ ਇਹ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਸਮਾਨ ਜਿਹੜਾ ਘਰ ਦਾ ਕੀਮਤੀ ਸਮਾਨ, ਫਰਨੀਚਰ ਦੀ ਗੱਲ ਕਰ ਲਈ ਜਾਵੇ ਜਾਂ ਰਸੋਈ ਦਾ ਸਮਾਨ, ਬੈੱਡ, ਤਮਾਮ ਉਹ ਚੀਜ਼ਾਂ ਜਿਹੜੀਆਂ ਘਰ ਦੇ ਵਿੱਚ ਸਾਜ਼ੋ ਸਮਾਨ ਜਿਨ੍ਹਾਂ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਨੂੰ ਕੋਠਿਆਂ ਤੇ ਰੱਖ ਕੇ ਉੱਪਰ ਤਰਪਾਲਾਂ ਪਾ ਕੇ ਆਪਣੇ ਘਰ ਛੱਡਣ ਦੇ ਲਈ ਇਹ ਲੋਕਾਂ ਨੂੰ ਮਜਬੂਰ ਹੋਣਾ ਪਿਆ। ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ ਕਿ ਕੀ ਸੂਰਤ ਹਾਲ ਨੇ ਇੱਥੋਂ ਦੇ। ਪਾਣੀ ਦੇਖ ਰਹੇ ਹਾਂ ਜੀ ਅਸੀਂ, ਤਕਰੀਬਨ ਤਕਰੀਬਨ 7-8 ਫੁੱਟ ਪਾਣੀ ਹੈ।
ਹਾਂਜੀ, ਹਾਂਜੀ।
ਕੀ ਹਾਲਾਤ ਨੇ ਪਿਛਲੇ ਦਿਨਾਂ ਤੋਂ ਜਾਂ ਪਿਛਲੇ ਸਾਲਾਂ ਦੇ ਵਿੱਚ ਲਗਾਤਾਰ ਕੀ ਹਾਲਾਤ ਰਹਿੰਦੇ ਨੇ ਇੱਥੇ?
ਅਸੀਂ ਸਰ ਤੁਹਾਨੂੰ ਦੱਸਣਾ ਚਾਹਾਂਗੇ ਕਿ ਅਸੀਂ ਇਹ ਬਸਤੀ ਜਿਹੜੀ ਹੈ 400-500 ਲੋਕ ਇੱਥੇ ਰਹਿ ਰਹੇ ਨੇ ਜੀ, ਤੇ ਅਸੀਂ ਘੱਟੋ ਘੱਟ 70-80 ਸਾਲ ਤੋਂ ਬੈਠੇ ਹਾਂ ਜੀ।
ਜੀ।
ਹਰ ਸਾਲ ਫਲੱਡ ਆਉਂਦੇ ਆ ਜੀ, ਹੜ੍ਹ ਆਉਂਦੇ ਆ, ਬਰਸਾਤਾਂ ਆਉਂਦੀਆਂ ਜੀ। ਤੇ ਸਾਡਾ ਇੱਥੇ ਕੋਈ ਸਰਕਾਰਾਂ ਨੂੰ ਵੀ ਅਸੀਂ ਕਈ ਵਾਰੀ ਕਿਹਾ ਕਿ ਸਾਡੀ ਆਹ ਹਾਲਤ ਹੈ, ਉਹ ਦੇਖ ਕੇ ਵੀ ਜਾਂਦੇ ਨੇ, ਪਰ ਸਾਡੀ ਸਰਕਾਰ ਨੇ ਕਦੇ ਕਿਸੇ ਨੇ ਇਹਨਾਂ ਲੋਕਾਂ ਦੀ ਸਾਰ ਨਹੀਂ ਲਈ ਜੀ।
ਜੀ।
ਉਹ ਕਹਿ ਜਾਂਦੇ ਨੇ ਕਿ ਹਾਂਜੀ ਅਸੀਂ ਤੁਹਾਡਾ ਇਹ ਕਰ ਦਾਂਗੇ, ਅਸੀਂ ਤੁਹਾਨੂੰ ਉੱਪਰ ਕਿਤੇ ਜਗ੍ਹਾ ਦੇ ਦਿੰਦੇ ਹਾਂ, ਤੁਹਾਨੂੰ ਉੱਥੇ ਬਿਠਾ ਦਿੰਦੇ ਹਾਂ, ਤੁਹਾਨੂੰ ਉੱਥੇ ਘਰ ਬਣਾ ਦਿੰਦੇ ਹਾਂ। ਪਰ ਉਸ ਤੋਂ ਬਾਅਦ ਇੱਕ ਵਾਰੀ ਵੋਟਾਂ ਲੈ ਜਾਂਦੇ, ਵੋਟਾਂ ਤੋਂ ਬਾਅਦ ਕੋਈ ਨਹੀਂ ਪੁੱਛਦਾ ਜੀ ਇਹਨਾਂ ਨੂੰ ਆ ਕੇ ਵਿਚਾਰੇ ਨੂੰ ਇੱਥੇ ਸਾਨੂੰ।
ਜੀ।
ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਵੀ ਦੇਖੋ ਹੁਣ ਸਾਡਾ ਹਾਲਾਤ ਜਿਹੜੇ ਆ ਇਸ ਵੇਲੇ ਉਹ ਬੱਤਰ ਤੋਂ ਬੱਤਰ ਬਣੇ ਹੋਏ ਨੇ, ਤੇ ਕਿਰਪਾ ਕਰਕੇ ਸਾਡੇ ਇਹ ਹਾਲਾਤਾਂ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ, ਜਿੰਨੇ ਵੀ ਇਹ ਗਰੀਬ ਲੋਕ ਹੈ ਇਹਨਾਂ ਨੂੰ ਕੋਈ ਨਾ ਕੋਈ, ਜਿਸ ਤਰ੍ਹਾਂ ਆਹ ਦੇਖੋ ਸਾਹਮਣੇ ਘਰ ਹੈ, ਇਹਨਾਂ ਦੇ ਵਿੱਚ ਪਾਣੀ ਘੁੰਮ ਰਿਹਾ, ਆਹ ਥੱਲੇ ਘਰ ਨੇ ਜੀ, ਉਹਨਾਂ ਵਿੱਚ ਪਾਣੀ ਘੁੰਮ ਰਿਹਾ।
ਜੀ।
ਤੇ ਰਾਤ BBMB ਤੋਂ ਕੁਝ ਮੁਲਾਜ਼ਮ ਆਏ ਸੀਗੇ ਤੇ ਪੁਲਿਸ ਮੁਲਾਜ਼ਮ ਵੀ ਆਏ ਸਨ। ਉਹਨਾਂ ਨੇ ਕਿਹਾ ਕਿ ਤੁਸੀਂ ਘਰ ਖਾਲੀ ਕਰੋ ਜੀ। ਘਰ ਖਾਲੀ ਕਰਕੇ ਅਸੀਂ ਕਿੱਥੇ ਜਾਈਏ ਜੀ?
ਬਿਲਕੁਲ।
ਠੀਕ ਆ, ਅਸੀਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ ਕਿ ਤੁਸੀਂ ਦੱਸ ਦਿਓ ਅਸੀਂ ਕਿੱਥੇ ਜਾਈਏ, ਤਾਂ ਉਹਨਾਂ ਨੇ ਕਿਹਾ ਗੁਰਦੁਆਰੇ 'ਚ ਜਗ੍ਹਾ ਖਾਲੀ ਹੈ, ਸਰਾਂ ਦੇ ਵਿੱਚ ਚਲੇ ਜਾਓ। ਤੇ ਉਹ ਰਾਤ ਦੇ ਅਸੀਂ ਸਮਾਨ ਸਮੂਨ ਜਿਹੜਾ ਬੰਨ੍ਹ ਕੇ ਕੁਝ ਲੋਕ ਸਾਡੇ ਜਾ ਚੁੱਕੇ ਨੇ ਜੀ, ਕੁਝ ਲੋਕ ਆਪਣੇ ਆਪਣੇ ਘਰਾਂ ਦੇ ਬਾਹਰ ਬੈਠੇ ਹੋਏ ਨੇ।
ਜਿਹੜਾ ਪਾਣੀ ਕੱਲ੍ਹ ਹੀ ਆਇਆ ਜਾਂ ਇਸ ਤੋਂ ਪਹਿਲਾਂ ਵੀ ਕਈ ਦਿਨਾਂ ਤੋਂ ਪਾਣੀ
ਇਸ ਤੋਂ ਪਹਿਲਾਂ ਇਹਨੂੰ ਇੱਕ ਹਫ਼ਤਾ ਪਾਣੀ ਨੂੰ ਹੋ ਗਿਆ ਜੀ, ਕੋਈ ਨਹੀਂ ਇੱਥੇ ਆਇਆ ਜੀ ਪੁੱਛਣ ਵਾਸਤੇ। ਸਿਰਫ ਰਾਤੀਂ ਆਏ ਆ ਕਿ ਤੁਸੀਂ ਆਪਣੇ ਆਪਣੇ ਘਰ ਛੱਡ ਕੇ ਚਲੇ ਜਾਓ, ਪਾਣੀ ਹੋਰ ਆਉਣ ਦੀ ਸੰਭਾਵਨਾ।
ਇਹਦਾ ਹੱਲ ਕੀ ਲੱਗਦਾ? ਕਿਉਂਕਿ ਦਰਿਆ ਵੀ ਬਿਲਕੁਲ ਨਾਲ ਹੈ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਹੱਲ ਕੀ ਹੈ ਇਸ ਚੀਜ਼ ਦਾ ਪਰਮਾਨੈਂਟ?
ਇਹਦਾ ਹੱਲ ਇਹ ਹੈ ਜੀ ਕਿ ਪਿੱਛੇ ਡੰਗਾ ਲਗਾਇਆ ਜਾਵੇ ਜੀ। ਉੱਚਾ ਡੰਗਾ ਰੱਖ ਕੇ ਲਗਾਇਆ ਜਾਵੇ ਤਾਂ ਕਿ ਪਾਣੀ ਦਾ ਜਿਹੜਾ ਵਹਾਅ ਹੈ ਉਹ ਪਰਲੇ ਪਾਸੇ ਹੋ ਜਾਵੇ। ਇੱਥੇ ਆਣ ਕੇ ਪਾਣੀ ਦਾ ਵਹਾਅ ਇੰਨਾ ਤੇਜ਼ ਹੁੰਦਾ ਜੀ ਕਿ ਉਹ ਜੇ ਅਸੀਂ ਕੋਈ ਆਪਣੇ ਲੈਵਲ ਤੇ ਕੋਈ ਕੰਮ ਕਰਦੇ ਆ ਛੋਟਾ ਮੋਟਾ ਕੋਈ ਦਰਿਆ ਵਾਸਤੇ, ਤਾਂ ਉਹ ਵੀ ਰੋੜ੍ਹ ਕੇ ਲੈ ਜਾਂਦਾ ਜੀ।
ਕਿੰਨਾ ਕੁ ਮੁਸ਼ਕਲ ਸਰਦਾਰ ਜੀ ਹੈ, ਕਿਉਂਕਿ ਬਜ਼ੁਰਗ ਵੀ ਘਰਾਂ ਦੇ ਵਿੱਚ ਹੁੰਦੇ ਨੇ, ਪਸ਼ੂਆਂ ਦੀ ਗੱਲ ਕੀਤੀ ਜਾਵੇ ਪਸ਼ੂ ਵੀ ਹੁੰਦੇ ਨੇ, ਕਿੰਨਾ ਕੁ ਔਖਾ ਜਿਹੜਾ ਖਾਸ ਤੌਰ ਤੇ ਇਸ ਏਰੀਏ ਦੇ ਵਿੱਚ ਜਿਹੜੇ ਘਰ ਬਸਤੀ ਦੇ ਵਿੱਚ ਨੇ ਉਹਨਾਂ ਦੇ ਲਈ?
ਦੇਖੋ ਸਰ ਜੀ, ਰਾਤ ਨੂੰ ਬਹੁਤ ਮੁਸ਼ਕਲ ਪੈਦਾ ਹੁੰਦੀ ਜੀ, ਬੱਚਿਆਂ ਦੇ, ਸਿਆਣਿਆਂ ਦਾ, ਬਜ਼ੁਰਗਾਂ ਦਾ। ਇੱਧਰ ਉੱਧਰ ਸਮਾਨ ਅਸੀਂ ਕਿੱਥੋਂ ਨੀਵਾਂਗੇ ਜੀ? ਲਾਈਟ ਵੀ ਨਹੀਂ ਹੁੰਦੀ ਜੀ, ਕਈ ਵਾਰ ਤਾਂ ਸਾਡੀ ਲਾਈਟ ਵੀ ਕੱਟੀ ਜਾਂਦੀ। ਬਹੁਤ ਮੁਸ਼ਕਲ ਹੈ ਜੀ ਸਾਨੂੰ। ਇਹ ਦੂਏ ਤੀਏ ਸਾਲ ਤੇ ਸਾਨੂੰ ਇਸ ਗੱਲ ਦਾ ਸਾਹਮਣਾ ਕਰਨਾ ਪੈਂਦਾ ਜੀ। ਇਹ ਹੜ੍ਹ ਤਾਂ ਆਉਂਦੀ ਹੈ ਦੂਏ ਤੀਏ ਸਾਲ ਜੀ। ਤੇ ਉਹ ਦੇਖੋ 19 ਚ ਆਇਆ, 23 ਚ ਆਇਆ, ਹੁਣ ਫੇਰ ਆ ਗਿਆ ਜੀ 2 ਸਾਲ ਬਾਅਦ। ਬੜੀ ਮੁਸ਼ਕਲ ਹੈ ਜੀ ਸਾਨੂੰ। ਸਾਨੂੰ ਜੇ ਕੀਤਾ ਜਾਵੇ, ਸਰਕਾਰ ਅੱਗੇ ਮੰਗ ਇਹ ਹੈ ਸਾਡੀ ਵੀ ਸਾਨੂੰ ਕਿਤੇ ਉੱਚੀ ਜਗ੍ਹਾ ਤੇ ਸਾਨੂੰ ਕੋਈ ਪਲਾਟ ਦਿੱਤੇ ਜਾਣ ਜਿੱਥੇ ਅਸੀਂ ਆਬਾਦੀ ਆਪਣੀ ਪਾ ਕੇ ਉੱਥੇ ਰਹਿ ਸਕੀਏ ਜੀ।
ਅੱਛਾ, ਰਿਸ਼ਤੇਦਾਰੀਆਂ ਨੂੰ ਵੀ ਮੁਸ਼ਕਲ ਹੁੰਦਾ ਆਣਾ ਜਾਣਾ, ਜਾਂ ਜੇ ਕਹਿ ਲਿਆ ਜਾਵੇ ਕਿ ਵਿਆਹਾਂ ਦੇ ਲਈ ਵੀ ਲੋਕ ਸੋਚਦੇ ਨੇ ਵੀ ਬੇਲਿਆਂ ਦੇ ਘਰ ਨੇ, ਖਾਸ ਤੌਰ ਤੇ ਦਰਿਆ ਦੇ ਕੰਢੇ ਤੇ, ਇਸ ਤਰ੍ਹਾਂ ਦੀਆਂ ਪ੍ਰੋਬਲਮਾਂ ਵੀ ਆਉਂਦੀਆਂ?
ਦੇਖੋ ਸਰ ਜੀ, ਬਹੁਤ ਮੁਸ਼ਕਲਾਂ ਆਉਂਦੀਆਂ। ਪਾਣੀ ਤਾਂ ਹੁਣ ਸਾਰੇ ਪਾਸੇ ਵਹਾਅ ਵਗਿਆ ਕਰਦੇ, ਸੜਕਾਂ ਪਾਣੀ ਵਿੱਚ ਆਈਆਂ ਵਾ।
ਜੀ।
ਅਸੀਂ ਪਾਰ ਜਾਈਏ, ਪੁਲੀ ਸਾਈਡ ਜਾਂ ਉੱਧਰ ਜਾਈਏ, ਉੱਧਰ ਵੀ ਪਾਣੀ ਦੇ ਵਹਾਅ ਵਗ ਰਹੀ ਹੈ ਜੀ। ਸਾਨੂੰ ਹਰ ਇੱਕ ਗੱਲ ਦੀ ਮੁਸ਼ਕਲਾਂ ਪੈਦਾ ਹੁੰਦੀਆਂ ਜੀ ਇਹਨਾਂ ਦਿਨਾਂ ਦੇ ਵਿੱਚ ਜੀ।
ਜੀ ਜੀ।
ਹਾਂਜੀ।
ਇਹ ਨੌਜਵਾਨ ਵੀਰ ਮੌਜੂਦ ਨੇ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਨੌਜਵਾਨ ਹੋ, ਤੁਸੀਂ ਵੀ ਹਾਲਾਤ ਲਗਾਤਾਰ ਇਹ ਦੇਖ ਰਹੇ ਹੋ, ਬਹੁਤ ਸਾਰੇ ਘਰ ਜਿਹੜੇ ਖਾਲੀ ਕਰਕੇ ਸਮਾਨ ਕੋਠਿਆਂ ਦੇ ਉੱਪਰ ਪਿਆ, ਕੀ ਕਹੋਗੇ?
ਅਸੀਂ ਤਾਂ ਜੀ ਕੱਲ੍ਹ ਰਾਤ ਦੇ ਵੈਸੇ ਜੱਦੋ-ਜਹਿਦ ਦੇ ਵਿੱਚ ਲੱਗੇ ਹੋਏ ਆ, ਘਰ ਖਾਲੀ ਕਰਨ ਦੇ ਵਿੱਚ, ਕਰਾਉਣ ਦੇ ਵਿੱਚ ਵੀ ਲੱਗੇ ਹੋਏ ਆ। ਆਪਣਾ ਵੀ ਘਰ ਖਾਲੀ ਕੀਤਾ, ਸਮਾਨ ਰੱਖਿਆ, ਨਾਲ ਦੇ ਪਿੰਡ ਜਾ ਕੇ ਸਮਾਨ ਰੱਖ ਕੇ ਆ ਰਹੇ।
ਜੀ।
ਹੁਣ ਉਸ ਪਿੰਡ ਦਾ ਸਮਾਨ ਦਾ ਕੋਈ ਵਾਲੀ ਵਾਰਸ ਨਹੀਂ ਉੱਥੇ, ਜਿਹੜਾ ਮਰਜ਼ੀ ਲੈ ਜਾਏ ਚੱਕ ਕੇ। ਤੇ ਘੱਟੋ ਘੱਟ ਸਰਕਾਰ ਨੂੰ ਇੰਨਾ ਖਿਆਲ ਕਰਨਾ ਚਾਹੀਦਾ ਕਿ ਜਿਹੜੇ ਲੋਕ ਜਿੱਥੇ ਰਹਿ ਰਹੇ ਨੇ ਉਸ ਏਰੀਏ ਦਾ ਥੋੜ੍ਹਾ ਜਿਹਾ ਵਿਕਾਸ ਤੇ ਘੱਟੋ ਘੱਟ ਕਰ ਦੇਵੇ। ਕੋਈ ਗ੍ਰਾਮ ਪੰਚਾਇਤ ਨਹੀਂ ਦੇਖ ਰਹੀ, ਕੋਈ MLA ਨਹੀਂ ਦੇਖ ਰਿਹਾ, ਕੋਈ MP ਨਹੀਂ ਦੇਖ ਰਿਹਾ, ਕੋਈ ਬਸ ਆਉਂਦੇ ਆ, ਆਪਣਾ ਆਪਣਾ ਦੇਖ ਕੇ ਸਵਾਦ ਲੈ ਕੇ ਚਲੇ ਜਾਂਦੇ ਆ ਆਪਣਾ ਆਪਣਾ। ਤੇ
ਡੰਗਿਆਂ ਦੀ ਗੱਲ ਕੀਤੀ ਜਾ ਰਹੀ ਕਿ ਡੰਗੇ ਲਾਤੇ, ਕੋਈ ਡੰਗਾ ਲੱਗਿਆ ਇਸ ਤਰ੍ਹਾਂ ਦਾ ਕਿ ਨਹੀਂ ਲੱਗਿਆ?
ਲੱਗਿਆ ਹੈਗਾ, ਪਰ ਜੀ ਉਹ ਜ਼ਿਆਦਾ ਉੱਚਾ ਨਹੀਂ ਹੈਗਾ। ਹੁਣ ਪਾਣੀ ਉਹਦੇ ਉੱਪਰੋਂ ਦੀ ਹੋ ਗਿਆ, ਉੱਪਰੋਂ ਦੀ ਫਲੋ ਕਰ ਗਿਆ। ਪਾਣੀ ਫਲੋ ਕਰਨ ਦੇ ਕਰਕੇ ਜ਼ਮੀਨ ਵੱਢ ਹੋਣ ਲੱਗ ਗਈ। ਮੈਨੂੰ ਲੱਗਦਾ ਥੋੜ੍ਹੇ ਦਿਨ ਹੋਰ, 2 ਦਿਨ ਦੇ ਪਾਣੀ ਇੱਦਾਂ ਰਹਿ ਗਿਆ ਤੇ ਡੰਗਾ ਉਹ ਵੀ ਡਿੱਗ ਜਾਣਾ ਜੀ। ਇੱਕ ਉੱਪਰ ਲੱਗਾ।
ਨਾਲ ਬਿਲਕੁਲ ਆਪਣੇ ਹਿਮਾਚਲ ਹੈ, ਪੂਰੀ ਸਵਾਂ ਨਦੀ ਜਿਹੜੀ ਉਹ ਚੈਨਲਾਈਜ਼ ਕਰ ਦਿੱਤੀ, ਨਹਿਰ ਇੱਕ ਤਰੀਕੇ ਨਾਲ ਬਣਾਤੀ। ਲੱਗਦਾ ਕਿ ਸਥਾਈ ਹੱਲ ਤਾਂ ਇਹੀ ਹੋ ਸਕਦਾ ਕਿ ਪੂਰਾ ਜਿਹੜਾ ਸਵਾਂ ਹੈ ਜਾਂ ਸਤਲੁਜ ਹੈ ਇਹਨੂੰ ਚੈਨਲਾਈਜ਼ ਕੀਤਾ ਜਾਵੇ।
ਇਹਨੂੰ ਕਰਨਾ ਚਾਹੀਦਾ ਜੀ, ਚੈਨਲਾਈਜ਼ ਸਾਰਾ ਕਰਨਾ ਚਾਹੀਦਾ। ਜਿਸ ਤਰ੍ਹਾਂ ਇਹਦੇ ਬੰਨ੍ਹ ਬਣੇ ਹੋਏ ਆ, ਟੁੱਟੇ ਹੋਏ ਆ, ਉਹਨਾਂ ਨੂੰ ਬਣਾ ਕੇ ਉੱਚੇ ਕਰਕੇ ਚੰਗੀ ਤਰ੍ਹਾਂ ਉਹਨਾਂ ਦਾ ਨਹਿਰੀਕਰਨ ਜਿਹਾ ਕਰ ਲੈਣ ਤੇ ਵਧੀਆ ਰਹੇ ਜਾਏਗਾ। ਲੋਕ ਵੀ ਬਚੇ ਰਹਿਣਗੇ, ਪਾਣੀ ਵੀ ਆਪਣੇ ਰਸਤੇ ਮਾਰ ਕਰਕੇ ਸਿੱਧਾ ਨਿਕਲ ਜਾਏਗਾ, ਲੋਕਾਂ ਦੇ ਘਰਾਂ 'ਚ ਨਹੀਂ ਵੜੇਗਾ ਆਣ ਕੇ।
ਅੱਛਾ, 23 ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਬਹੁਤ ਵੱਡੀ ਭਾਰੀ ਮਾਤਰਾ ਦੇ ਵਿੱਚ ਨੁਕਸਾਨ ਹੋਇਆ। ਹੁਣ ਦੇ ਨੁਕਸਾਨ ਦੀ ਜੇਕਰ ਗੱਲ ਕੀਤੀ ਜਾਵੇ, ਤਕਰੀਬਨ ਦਰਜਨ ਘਰ ਤਾਂ ਸਾਨੂੰ ਇਸ ਸਮੇਂ ਇੱਥੇ ਦਿਖ ਰਹੇ ਨੇ। ਕਿੱਡਾ ਕੁ ਨੁਕਸਾਨ ਤੁਸੀਂ ਮੰਨਦੇ ਹੋ, ਕਿੱਡੀ ਕੁ ਮਾਤਰਾ ਦੇ ਵਿੱਚ?
23 ਦੇ ਵਿੱਚ ਵੀ ਨੁਕਸਾਨ ਕਾਫੀ ਹੋਇਆ ਸੀਗਾ। 2019 ਤੋਂ ਹੀ ਇਹ ਲੋਕ ਵਿਚਾਰੇ ਜਿਹੜੇ ਆ ਆਪਣੇ ਮਾਲੀ ਨੁਕਸਾਨ ਨਾਲ ਜੂਝ ਰਹੇ ਨੇ।
ਹੂੰ
2019 ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ, ਉਹਦੇ ਵਿੱਚ ਲਗਭਗ ਲਗਭਗ ਘਰਾਂ ਦੇ ਜਿਹੜੀ ਪਿੱਛੇ 5-5 7-7 ਮਰਲੇ ਜ਼ਮੀਨ ਵੱਢ ਕੇ ਪਾਣੀ ਲੈ ਗਿਆ ਸੀ।
ਜੀ
ਉਸ ਤੋਂ ਬਾਅਦ 2023 ਦੇ ਵਿੱਚ ਜਦੋਂ ਹੜ੍ਹ ਆਇਆ ਸੀਗਾ, ਉਹਨੇ ਵੀ ਮਤਲਬ ਕਾਫੀ ਮਾਰ ਕੀਤੀ। ਆਹ ਘਰਾਂ ਦੇ ਵਿੱਚ ਦੇਖੋ ਤੁਸੀਂ, ਸਾਹਮਣੇ ਆ ਘਰ, ਉਹ ਵਿਚਾਰੇ ਘਰ ਜਿਹੜੇ ਆ ਛੱਡ ਕੇ ਜਾ ਚੁੱਕੇ ਆ ਲੋਕੀ।
ਜੀ।
ਠੀਕ ਹੈ ਜੀ, ਉਹਨਾਂ ਨੇ ਇਹ ਨਹੀਂ ਸੀ ਸੋਚਿਆ ਕਿ 2025 ਦੇ ਵਿੱਚ ਫੇਰ ਹੜ੍ਹ ਆਊਗਾ, ਸਾਨੂੰ ਫੇਰ ਦੁਬਾਰਾ ਘਰ ਛੱਡਣੇ ਪੈਣਗੇ। ਤੇ ਇਹਨਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਸੀ। ਸਰਕਾਰ ਨੇ ਇੱਥੋਂ ਤੱਕ ਬਣਾ ਕੇ ਥੋੜ੍ਹਾ ਅੱਧ ਵਿਚਕਾਰ ਬਣਾ ਕੇ ਸਟੱਡ ਛੱਡ ਦਿੱਤਾ।
ਜਦ ਕਿ ਸਟੱਡ ਜਿਹੜਾ ਪੂਰਾ ਉੱਪਰ ਤੱਕ ਜਾਣਾ ਚਾਹੀਦਾ ਸੀਗਾ। ਉੱਪਰ ਤੱਕ ਬਣਨ ਤੋਂ ਬਾਅਦ ਜਿਹੜਾ ਆ ਉਹ ਪਾਣੀ ਆਪਣੀ ਸੇਧ 'ਚ ਜਾਣਾ ਸੀਗਾ। ਹੁਣ ਪਾਣੀ ਉੱਪਰੋਂ ਬੰਨ੍ਹ ਤੋੜ ਕੇ ਪਿੱਛੋਂ ਦੀ ਆ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਤਬਾਹੀ ਵਾਲਾ ਮੰਜ਼ਰ ਹੈ ਜੀ। ਦੇਖੋ
ਸੋ ਬਿਲਕੁਲ ਬਿਲਕੁਲ, ਇਹ ਤੁਹਾਡੇ ਨਾਲ ਜਿਹੜੀ ਗਰਾਊਂਡ ਜ਼ੀਰੋ ਤੋਂ ਅਸੀਂ ਰਿਪੋਰਟ ਸਾਂਝੀ ਕਰ ਰਹੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਆਪਣੇ ਘਰਾਂ ਨੂੰ ਛੱਡ ਕੇ ਇੱਥੋਂ ਜਾ ਚੁੱਕੇ ਨੇ ਤੇ ਹਰ ਵਾਰ ਜਦੋਂ ਵੀ ਹੜ੍ਹਾਂ ਦੀ ਮਾਰ ਪੈਂਦੀ ਹੈ, ਜਦੋਂ ਵੀ ਸਤਲੁਜ ਤੋਂ ਪਾਣੀ ਛੱਡਿਆ ਜਾਂਦਾ ਹੈ, ਤਾਂ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਿੱਧੇ ਤੌਰ ਤੇ ਇਹਨਾਂ ਘਰਾਂ ਦੇ ਉੱਪਰ ਮਾਰ ਪੈਂਦੀ ਹੈ। 19 ਦੇ ਵਿੱਚ ਪ੍ਰੋਬਲਮ ਆਈ, 23 ਦੇ ਵਿੱਚ ਪ੍ਰੋਬਲਮ ਆਈ, ਜਦੋਂ ਜਦੋਂ ਇਹਨਾਂ ਨੇ ਆਪਣੇ ਮਕਾਨ ਰੀਕਨਸਟਰਕਟ ਕੀਤੇ, ਦੁਬਾਰਾ ਬਣਾਏ, ਫਿਰ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਜਿਹੜਾ ਇਹਨਾਂ ਦਾ ਮਾਲੀ ਨੁਕਸਾਨ ਜਿਹੜਾ ਹੋਇਆ। ਸਰਕਾਰਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਸੀਂ ਡੰਗੇ ਲਗਾਓ, ਚੈਨਲਾਈਜ਼ ਕਰੋ, ਤਾਂ ਹੀ ਇਸ ਸਮੱਸਿਆ ਦਾ ਕੋਈ ਨਾ ਕੋਈ ਸਥਾਈ ਹੱਲ ਜਿਹੜਾ ਨਿਕਲ ਸਕਦਾ ਹੈ।